ਬਾਜਵਾ ਸਾਹਿਬ, ਚੰਨੀ ਸਾਬਕਾ ਮੁੱਖ ਮੰਤਰੀ ਤੇ ਹੋਰ ਸਾਰੇ ਇਹ ਕਹਿ ਰਹੇ ਸੀ ਵੀ ਛੋਟੇ ਛੋਟੀਆਂ ਮੱਛੀਆਂ ਫੜੀ ਜਾ ਰਹੇ, ਕੋਈ ਮਗਰਮੱਛ ਨਹੀਂ ਫੜਿਆ। ਇਸ ਨਸ਼ਿਆਂ ਦਾ ਸਭ ਤੋਂ ਵੱਡਾ ਸਰਗਨਾ ਬਿਕਰਮਜੀਤ ਸਿੰਘ ਮਜੀਠੀਆ, ਉਹ ਫੜਿਆ, ਤਾਂ ਹੁਣ ਆਪੋਜੀਸ਼ਨ ਵਾਲੇ ਸਵਾਲ ਚੱਕ ਰਹੇ ਆ ਵੀ ਇਹ ਗਲਤ ਹੋਇਆ। ਬਿਕਰਮਜੀਤ ਸਿੰਘ ਮਜੀਠੀਆ ਤੇ ਇਲਜ਼ਾਮ ਲੱਗਿਆ ਸੀ ਤੇ ਉਹ ਫਾਈਲ ਸਰਦਾਰ parkash singh badal ਕੋਲ ਗਈ ਸੀ ਕਿ ਇਹ ਨਸ਼ਿਆਂ ਦੇ ਜਿਹੜਾ ਵਪਾਰ ਹੈ, ਉਹਦੇ 'ਚ ਇਹਦੀ ਇਨਵੋਲਵਮੈਂਟ ਹੈ, ਲੇਕਿਨ ਸਰਦਾਰ parkash singh badal ਨੇ ਉਹ ਫਾਈਲ ਜਿਹੜੀ ਹੈ ਉਹ ਟੇਬਲ ਥੱਲੇ ਰੱਖਤੀ ਸੀ। ਹੁਣ ਤੁਹਾਨੂੰ ਵੀ ਡਰ ਪੈ ਗਿਆ, ਕਿਉਂਕਿ ਤੁਸੀਂ ਵੀ 15 ਸਾਲ ਇਸ ਹਲਕੇ 'ਚ ਜਿਹੜੇ ਹੈਗੇ ਆ ਨਸ਼ੇ ਚਲਾਏ ਹੈ, ਰੇਤਾ ਮਾਫੀਆ ਫੈਲਾਇਆ ਔਰ ਤੁਹਾਡੇ ਰਿਸ਼ਤੇਦਾਰਾਂ ਕੋਲੋਂ ਵੀ ਕਰੋੜਾਂ ਰੁਪਏ ਨਿਕਲੇ ਆ। ਉਦੋਂ ਦੀ ਆਮਦਨ ਹੈ। ਇਹਨਾਂ ਨੇ ਸਾਡੇ ਪੰਜਾਬ ਦੇ ਗੱਭਰੂ ਜਿਹੜੇ ਹਜ਼ਾਰਾਂ 'ਚ ਹੈ, ਉਹਨਾਂ ਨੂੰ ਨਸ਼ੇ ਦੇ ਦੇ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਇਹ ਆਮਦਨ ਉਦੋਂ ਦੀ ਹੈ। ਜਿਹੜੀ ਜਾਂਚ ਹੈ, ਇਹ ਆਮਦਨ ਜਿਹੜੀ ਆਮਦਨ ਤੋਂ ਵੱਧ ਜਿਹੜੇ ਤੁਹਾਡੇ ਐਸੈਟ ਹੈ, ਇਹ ਸਾਰਿਆਂ ਦੀ ਹੋਣੀ ਚਾਹੀਦੀ, ਸਾਬਕਾ ਮੁੱਖ ਮੰਤਰੀ ਦੀ ਵੀ ਹੋਣੀ ਚਾਹੀਦੀ ਹੈ।
ਤੁਸੀਂ jagbani ਟੀਵੀ ਦੇਖ ਰਹੇ ਹੋ, ਮੈਂ ਕਮਲਜੀਤ ਹਰਨੌਲੀ। ਪਿਛਲੇ ਇੱਕ ਦੋ ਦਿਨਾਂ ਤੋਂ, ਜਦੋਂ ਤੋਂ ਵਿਜੀਲੈਂਸ ਵੱਲੋਂ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਕਾਫੀ ਵਿਵਾਦ ਭਖਿਆ ਹੋਇਆ, ਵਿਰੋਧੀਆਂ ਵੱਲੋਂ ਸਰਕਾਰ ਤੇ ਤੰਜ ਕਸੇ ਜਾ ਰਹੇ ਨੇ। ਮੇਰੇ ਨਾਲ ਹਲਕਾ ਵਿਧਾਇਕ ਡਾਕਟਰ ਚਰਨਜੀਤ ਨੇ, ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਵੀ ਟੋਟਲੀ ਜਿੰਨੇ ਵਿਰੋਧੀ ਧਿਰਾਂ ਸਾਰੀਆਂ ਸਰਕਾਰ ਤੇ ਸਵਾਲ ਖੜ੍ਹੇ ਕਰ ਰਹੀਆਂ ਵੀ ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਗਲਤ ਹੋਈ ਹੈ?
ਦੇਖੋ ਜੀ, ਜਦੋਂ ਛੋਟੇ ਛੋਟੇ ਜਿਹੜੇ ਸਮਗਲਰ ਸੀ ਉਹ ਫੜ ਰਹੇ ਸੀ, ਸਾਰੀ ਆਪੋਜੀਸ਼ਨ, ਬਾਜਵਾ ਸਾਹਿਬ, ਚੰਨੀ ਸਾਬਕਾ ਮੁੱਖ ਮੰਤਰੀ ਤੇ ਹੋਰ ਸਾਰੇ ਇਹ ਕਹਿ ਰਹੇ ਸੀ ਵੀ ਛੋਟੇ ਛੋਟੀਆਂ ਮੱਛੀਆਂ ਫੜੀ ਜਾ ਰਹੇ, ਕੋਈ ਮਗਰਮੱਛ ਨਹੀਂ ਫੜਿਆ। ਤੇ ਅੱਜ ਜਦ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜਾ ਇਸ ਨਸ਼ਿਆਂ ਦਾ ਸਭ ਤੋਂ ਵੱਡਾ ਸਰਗਨਾ ਬਿਕਰਮਜੀਤ ਸਿੰਘ ਮਜੀਠੀਆ ਉਹ ਫੜਿਆ, ਤਾਂ ਹੁਣ ਆਪੋਜੀਸ਼ਨ ਵਾਲੇ ਸਵਾਲ ਚੱਕ ਰਹੇ ਆ ਵੀ ਇਹ ਗਲਤ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2012 'ਚ ਸਭ ਤੋਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਇਲਜ਼ਾਮ ਲੱਗਿਆ ਸੀ ਤੇ ਉਹ ਫਾਈਲ ਸਰਦਾਰ parkash singh badal ਕੋਲ ਗਈ ਸੀ ਕਿ ਇਹ ਨਸ਼ਿਆਂ ਦੇ ਜਿਹੜਾ ਵਪਾਰ ਹੈ, ਉਹਦੇ 'ਚ ਇਹਦੀ ਇਨਵੋਲਵਮੈਂਟ ਹੈ, ਲੇਕਿਨ ਸਰਦਾਰ parkash singh badal ਨੇ ਉਹ ਫਾਈਲ ਜਿਹੜੀ ਹੈ ਉਹ ਟੇਬਲ ਥੱਲੇ ਰੱਖਤੀ ਸੀ, ਉਹਨੂੰ ਠੰਡੇ ਬਸਤੇ 'ਚ ਪਾ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਹੈਗਾ ਇਹ 2021-22 ਜਦੋਂ ਇਹ ਮੁੱਖ ਮੰਤਰੀ ਬਣੇ 3-4 ਮਹੀਨੇ ਲਈ, ਉਦੋਂ ਇਹਨਾਂ ਨੇ ਇਹ ਕੇਸ ਦਰਜ ਕਰਾਇਆ ਬਿਕਰਮਜੀਤ ਸਿੰਘ ਮਜੀਠੀਆ ਤੇ। ਸੋ ਮੈਂ ਇਹਨਾਂ ਨੂੰ ਹੁਣ ਪੁੱਛਣਾ ਚਾਹੁੰਦਾ ਵੀ ਉਦੋਂ ਤਾਂ ਤੁਸੀਂ ਕਹਿੰਦੇ ਸੀ, ਜਦੋਂ ਕਾਂਗਰਸ ਦੀ ਸਰਕਾਰ ਹਲੇ ਬਣਨੀ ਸੀ, ਕਿ ਅਸੀਂ ਕਾਲਰ ਤੋਂ ਘਸੀਟ ਕੇ ਜਿਹੜੇ ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਆਵਾਂਗੇ, ਇਹਨੂੰ ਜਿਹੜਾ ਹੈਗਾ ਨਜ਼ਰਬੰਦ ਕਰਾਂਗੇ। ਲੇਕਿਨ ਅੱਜ ਕੀ ਹੋ ਗਿਆ? ਅੱਜ ਤੁਹਾਡਾ ਬਿਆਨ ਕਿਉਂ ਬਦਲ ਗਿਆ? ਮੈਨੂੰ ਲੱਗਦਾ ਵੀ ਤੁਹਾਡਾ ਬਿਆਨ ਇਸ ਲਈ ਬਦਲਿਆ ਕਿ ਹੁਣ ਤੁਹਾਨੂੰ ਵੀ ਡਰ ਪੈ ਗਿਆ, ਕਿਉਂਕਿ ਤੁਸੀਂ ਵੀ 15 ਸਾਲ ਇਸ ਹਲਕੇ 'ਚ ਜਿਹੜੇ ਹੈਗੇ ਆ ਨਸ਼ੇ ਚਲਾਏ ਹੈ, ਰੇਤਾ ਮਾਫੀਆ ਫੈਲਾਇਆ ਔਰ ਤੁਹਾਡੇ ਰਿਸ਼ਤੇਦਾਰਾਂ ਕੋਲੋਂ ਵੀ ਕਰੋੜਾਂ ਰੁਪਏ ਨਿਕਲੇ ਆ। ਮੈਨੂੰ ਲੱਗਦਾ ਹੁਣ ਤੁਹਾਡਾ ਆਪਣਾ ਅੰਦਰ ਦਾ ਡਰ ਹੈ ਜਿਹੜਾ ਸਤਾ ਰਿਹਾ, ਉਹ ਉਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਇਹ ਜਿਹੜੀ ਅਰੈਸਟ ਹੈ ਗਲਤ ਪਈ।
ਡਾਕਟਰ ਸਾਹਿਬ, ਵਿਰੋਧੀਆਂ ਵੱਲੋਂ ਵੀ ਕਿਹਾ ਜਾ ਰਿਹਾ ਤੇ ਮਜੀਠੀਆ ਸਾਹਿਬ ਦੇ ਆਪਣੇ ਵਕੀਲ ਅਰਸ਼ਦੀਪ ਕਲੇਰ ਜੀ ਵੱਲੋਂ ਵੀ ਕਿਹਾ ਵੀ ਇਹ ਜਿਹੜਾ ਮਾਮਲਾ ਦਰਜ ਹੋਇਆ ਇਹ ਤਾਂ ਆਮਦਨ ਤੋਂ ਵੱਧ ਵਸੀਲਿਆਂ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਇਹਨੂੰ ਜਾਣਬੁੱਝ ਕੇ ਨਸ਼ਿਆਂ ਨਾਲ ਜੋੜ ਰਹੀ ਹੈ।
ਦੇਖੋ ਜੀ, ਆਮਦਨ ਤੋਂ ਵੱਧ ਕੇਸ ਤਾਂ ਜ਼ਰੂਰ ਹੈ, ਪਰ ਇਹ ਆਮਦਨ ਆਈ ਕਿੱਥੋਂ? ਇਹ ਉਹਨਾਂ ਸਮੇਂ ਦੀ ਆਮਦਨ ਹੈ ਜਦੋਂ ਪੰਜਾਬ 'ਚ ਸਿੰਥੈਟਿਕ ਨਸ਼ੇ ਪਹਿਲੀ ਵਾਰੀ ਇਹ ਨਾਂ ਸੁਣਿਆ ਸੀ, ਉਦੋਂ ਚੱਲੇ ਆ। ਵੱਡੀਆਂ ਵੱਡੀਆਂ ਜਿਹੜੀਆਂ ਨਸ਼ਿਆਂ ਦੀਆਂ ਖੇਪ ਕੁਇੰਟਲਾਂ 'ਚ ਜੇ ਫੜੇ ਗਏ। ਸੋ ਇਹ ਉਦੋਂ ਦੀ ਆਮਦਨ ਹੈ। ਇਹਨਾਂ ਨੇ ਸਾਡੇ ਪੰਜਾਬ ਦੇ ਗੱਭਰੂ ਜਿਹੜੇ ਹਜ਼ਾਰਾਂ 'ਚ ਹੈ, ਉਹਨਾਂ ਨੂੰ ਨਸ਼ੇ ਦੇ ਦੇ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਔਰ ਇਹ ਆਮਦਨ ਉਦੋਂ ਦੀ ਹੈ। ਤਾਂ ਮੈਂ ਤਾਂ ਇਹ ਵੀ ਰਿਕੁਐਸਟ ਕਰਾਂਗਾ ਕਿ ਜਿਹੜੀ ਜਾਂਚ ਹੈ, ਇਹ ਆਮਦਨ ਜਿਹੜੀ ਆਮਦਨ ਤੋਂ ਵੱਧ ਜਿਹੜੇ ਤੁਹਾਡੇ ਐਸੈਟ ਹੈ, ਇਹ ਸਾਰਿਆਂ ਦੀ ਹੋਣੀ ਚਾਹੀਦੀ, ਸਾਬਕਾ ਮੁੱਖ ਮੰਤਰੀ ਦੀ ਵੀ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਤਾਂ ਜਿਹੜਾ ਹੈਗਾ ਮੇਰੇ ਖਿਆਲ 1997 'ਚ ਉਹ ਜਦੋਂ ਪਹਿਲੀ ਵਾਰੀ ਜਿਹੜੇ ਪ੍ਰਧਾਨ ਬਣੇ ਖਰੜ ਦੇ, ਉਹ ਤੋਂ ਪਹਿਲਾਂ ਟੈਂਟ ਲਾਉਂਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਇਨਕਮ ਅੱਜ ਕਰੋੜਾਂ 'ਚ ਹੋਈ ਹੈ। ਔਰ ਇਸ ਤੋਂ ਇਲਾਵਾ ਸਿਆਸਤ ਤੋਂ ਇਲਾਵਾ ਉਹਨਾਂ ਦਾ ਕੋਈ ਹੋਰ ਪੇਸ਼ਾ ਨਹੀਂ ਹੈ। ਜੇ ਉਹ ਕਹਿੰਦੇ ਮੈਂ ਵਕੀਲ ਹਾਂ, ਉਹਨਾਂ ਨੇ ਇੱਕ ਵੀ ਕੇਸ ਅੱਜ ਤੱਕ ਅਦਾਲਤ 'ਚ ਨਹੀਂ ਲੜਿਆ। ਸੋ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ, ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ।
ਸੋ ਇਹ ਸਨ ਹਲਕਾ ਵਿਧਾਇਕ ਡਾਕਟਰ ਚਰਨਜੀਤ, ਜਿਨ੍ਹਾਂ ਨੇ ਵਿਰੋਧੀਆਂ ਦੇ ਖਾਸ ਕਰ ਸਾਬਕਾ ਮੁੱਖ ਮੰਤਰੀ charanjit channi ਦੇ ਤਕੜਾ ਤੰਜ ਕੱਸਦਿਆਂ ਕਿਹਾ ਕਿ ਜਿਹੜੇ ਕਿਸੇ ਸਮੇਂ ਬਿਕਰਮ ਸਿੰਘ ਮਜੀਠੀਆ ਨੂੰ ਬੜਾ ਤਸਕਰ ਦੱਸਦੇ ਆ, ਪਰਚਾ ਦਰਜ ਕਰਨ ਦੇ ਸਮਰਥਨ ਦੇ ਵਿੱਚ ਸੀ, ਅੱਜ ਉਹਨਾਂ ਦੇ ਪੱਖ ਵਿੱਚ ਆ ਕੇ ਕਿਤੇ ਨਾ ਕਿਤੇ ਉਹ ਨਸ਼ਾ ਤਸਕਰਾਂ ਤੇ ਖਾਸ ਕਰ ਬਿਕਰਮਜੀਤ ਮਜੀਠੀਆ ਦਾ ਸਮਰਥਨ ਕਰ ਰਹੇ ਨੇ। ਮੋਰਿੰਡਾ ਤੋਂ ਕਮਲਜੀਤ ਅਰਨੌਲੀ ਦੀ ਰਿਪੋਰਟ।